ਪੰਚ ਸਾਹਿਬ, ਸਾਡੇ ਪੁਰਾਣੇ ਸਾਥੀ, ਸਾਡੇ ਬਲਾਕ ਦੇ ਪ੍ਰਧਾਨ ਕਸ਼ਮੀਰ ਸਿੰਘ ਜੀ, ਸਾਡੇ ਵੱਖ-ਵੱਖ ਬਲਾਕਾਂ ਤੋਂ ਪ੍ਰਧਾਨ ਵੀ ਆਏ ਨੇ, ਸਰਪੰਚ ਸਾਹਿਬ ਰਾਜੂ ਮਾਨ ਜੀ, ਵਿਵੇਕ ਕੁਮਾਰ ਲਵਲੀ ਜੀ, ਸਾਡੇ ਲਾਡਪੁਰੀ ਤੋਂ ਦਰਸ਼ਨ ਜੀ, ਜਿਹੜੇ ਆਪਣੇ ਨਸ਼ੇ ਵਿਰੁੱਧ ਯੁੱਧ ਦੇ ਕੋਆਰਡੀਨੇਟਰ ਨੇ ਹਰਜਿੰਦਰ ਹਿੰਦਾ ਜੀ, ਜਿਹੜੇ ਸਾਡਾ ਹਲਕਾ ਦੇਖਦੇ ਨੇ ਸਾਰਾ, ਮਾਸਟਰ ਸੁਰਜੀਤ ਸਿੰਘ ਜੀ ਰੈਲੀ ਤੋਂ, ਸਾਡੇ ਧਰਮਿੰਦਰ ਜੀ ਸਿੱਖਿਆ ਕ੍ਰਾਂਤੀ ਦੇ ਕੋਆਰਡੀਨੇਟਰ ਨੇ, ਸਾਰੇ ਜਿੰਨੇ ਵੀ ਇੱਥੇ ਆਪਾਂ ਸਾਥੀ ਪਹੁੰਚੇ ਆ, ਜੇ ਕਿਸੇ ਦਾ ਨਾਮ ਲੈਣਾ ਰਹਿ ਗਿਆ ਹੋਵੇ ਤਾਂ ਮਾਫੀ ਦਿਓ। ਸਾਡੇ ਬੀਡੀਪੀਓ ਆਫਿਸ ਤੋਂ ਬੀਡੀਪੀਓ ਸਾਹਿਬ, ਸਾਰੇ ਸਾਥੀ, ਸਾਡੀ ਸਿਹਤ ਵਿਭਾਗ ਦੀ ਟੀਮ, ਪੁਲਿਸ ਪ੍ਰਸ਼ਾਸਨ ਦੀ ਟੀਮ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਸ਼ੁਰੂ ਕੀਤੀ ਗਈ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਸ਼ੁਰੂ ਕਰਨ ਦੀ ਲੋੜ ਕਿਉਂ ਪਈ, ਕਿਉਂ ਆਪਾਂ ਐਡਾ ਵੱਡਾ ਉਪਰਾਲਾ ਕਰ ਰਹੇ ਹਾਂ, ਉਹਦੇ ਬਹੁਤ ਕਾਰਨ ਨੇ। ਤੇ ਸਾਡੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਇਹ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਕਰਨਾ, ਨਸ਼ਾ ਅਸੀਂ ਖਤਮ ਕਰਨਾ। ਇਸ ਕਰਕੇ ਅਸੀਂ ਐਡਾ ਵੱਡਾ ਪ੍ਰੋਗਰਾਮ ਜਿਹੜਾ ਉਲੀਕਿਆ। ਸਾਰਾ ਪ੍ਰਸ਼ਾਸਨ ਪੱਬਾਂ ਭਾਰ ਹੈ। ਅਸੀਂ ਖੁਦ ਸਵੇਰ ਤੋਂ ਸ਼ਾਮ ਤੱਕ ਕੰਮ ਕਰਦੇ ਹਾਂ, ਕਿਉਂਕਿ ਆਪਾਂ ਨੂੰ ਇਹਨਾਂ ਬੱਚਿਆਂ ਨੂੰ ਬਚਾਉਣ ਦੀ ਲੋੜ ਹੈ। ਆਪਣੀ ਲੰਘ ਗਈ ਲੰਘਾ ਗਈ, ਜਿਹੜੀ ਮਾੜੀ ਮੋਟੀ ਜਿੰਨੀ ਕੁ ਹੈਗੀ ਉਹ ਲੰਘ ਲੰਘਾ ਜਾਣੀ ਹੈ, ਜੋ ਸੱਚ ਹੈ। ਆਪਾਂ ਇਹਨਾਂ ਬੱਚਿਆਂ ਦਾ ਭਵਿੱਖ ਸੋਚਣਾ ਹੈ। ਜੇ ਇਹਨਾਂ ਬੱਚਿਆਂ ਦਾ ਭਵਿੱਖ ਸੋਚਣਾ ਤਾਂ ਸਾਨੂੰ ਆਉਣ ਵਾਲੇ ਸਮੇਂ ਬਾਰੇ ਵੀ ਸੋਚਣਾ ਪਊਗਾ। ਜੇ ਬੱਚੇ ਨਸ਼ੇ ਤੋਂ ਰਹਿਤ ਹੋਣਗੇ, ਨਸ਼ੇ ਤੋਂ ਬਚਾਅ ਹੋਊਗਾ, ਤਾਂ ਸਾਡੇ ਬੱਚੇ ਜਿਹੜੇ ਆ ਉਹ ਪੜ੍ਹ ਲਿਖ ਸਕਣਗੇ, ਕੰਮਕਾਰ ਕਰ ਸਕਣਗੇ, ਗਰੀਬੀ ਕੱਟ ਸਕਣਗੇ ਸਾਡੀ। ਇਹ ਬਹੁਤ ਜ਼ਰੂਰੀ ਹੈ। ਜਿੱਥੇ ਸਮੇਂ-ਸਮੇਂ ਦੀਆਂ ਸਰਕਾਰਾਂ ਦਾ ਨਸ਼ੇ ਨੂੰ ਵਧਾਉਣ 'ਚ ਯੋਗਦਾਨ ਰਿਹਾ, ਉੱਥੇ ਸਾਡੀਆਂ ਪਰਿਵਾਰਾਂ ਦੀਆਂ ਵੀ ਅਣਗਹਿਲੀਆਂ ਰਹੀਆਂ। ਛੋਟੀ-ਛੋਟੀ ਗੱਲ ਨੂੰ ਆਪਾਂ ਅਣਗੌਲਿਆ ਕੀਤਾ ਤਾਂ ਨਸ਼ਾ ਜਿਹੜਾ ਵੱਧਦਾ ਗਿਆ। ਮੈਂ ਪਿੰਡ ਤੋਂ ਲੈ ਕੇ ਸਰਕਾਰ ਤੱਕ ਤੁਹਾਨੂੰ ਸਾਰੀਆਂ ਚੀਜ਼ਾਂ ਦੱਸੂਗਾ ਕਿ ਆਪਾਂ ਕਿੱਥੇ ਸਾਡੀ ਕਮੀ ਰਹੀ, ਕਿੱਥੇ ਸਰਕਾਰਾਂ ਦੀ ਕਮੀ ਰਹੀ, ਕਿੱਥੇ ਆਪਾਂ ਪਿੰਡਾਂ ਵਾਲਿਆਂ ਦੀ ਕਮੀ ਰਹੀ, ਪਰਿਵਾਰਾਂ ਦੀ ਕਮੀ ਰਹੀ, ਆਪਾਂ ਸਾਰੀਆਂ ਗੱਲਾਂ ਇਹਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਕਿ ਸਿਆਸੀ ਲੋਕਾਂ ਦਾ ਵੀ ਬੜਾ ਵੱਡਾ ਯੋਗਦਾਨ ਰਿਹਾ ਨਸ਼ੇ ਨੂੰ ਵਧਾਉਣ ਦੇ ਵਿੱਚ। ਉਹ ਕਿੱਦਾਂ ਰਿਹਾ? ਜਿਵੇਂ ਇਲੈਕਸ਼ਨ ਲੜਨੀ ਆ, ਅਸੀਂ ਐਮਐਲਏ ਦੀ ਇਲੈਕਸ਼ਨ ਲੜਨ ਲੱਗੇ, ਮੈਨੂੰ ਕਹਿੰਦੇ ਹੈਪੀ ਇਦਾਂ ਤਾਂ ਇਲੈਕਸ਼ਨ ਨਹੀਂ ਲੜ ਹੋਣੀ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ 5-7 ਕਰੋੜ ਦੀ ਤਾਂ ਸ਼ਰਾਬ ਸ਼ਰਾਬ ਹੋ ਜਾਣੀ। ਮੈਂ ਕਿਹਾ ਯਾਰ ਇੰਨੇ ਤਾਂ ਆਪਾਂ ਦੇਖੇ ਵੀ ਨਹੀਂ, ਨਾ ਕਦੇ ਗਿਣੇ, ਗਿਣਨਾ ਤਾਂ ਦੂਰ ਦੀ ਗੱਲ, ਆਪਾਂ ਦੇਖੇ ਨਹੀਂ, ਗਰੀਬ ਲੋਕ ਆਪਾਂ ਕਿੱਥੇ ਦੇਖੇ। ਚਲੋ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਕਿ ਆਪਾਂ ਹਾਰੀਏ ਚਾਹੇ ਜਿੱਤੀਏ, ਆਪਾਂ ਕਿਸੇ ਦਾ ਪੁੱਤ ਨਸ਼ੇ ਤੇ ਨਹੀਂ ਲਾਉਣਾ। ਪ੍ਰਮਾਤਮਾ ਨੇ ਕਿਰਪਾ ਕੀਤੀ, ਤੁਸੀਂ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾ ਕੇ ਆਪਣੇ ਭਰਾ ਨੂੰ, ਉਸ ਪੁੱਤ ਨੂੰ ਵਿਧਾਨ ਸਭਾ ਦੇ ਵਿੱਚ ਭੇਜਿਆ। ਤੁਹਾਡਾ ਧੰਨਵਾਦ ਕਰਦੇ ਹਾਂ, ਕਿਉਂਕਿ ਤੁਹਾਨੂੰ ਨਸ਼ੇ ਦੇ ਖਿਲਾਫ ਕੰਮ ਕਰਨਾ ਪਊਗਾ ਸਾਨੂੰ। ਚਾਹੇ ਸਰਪੰਚੀ ਦੀ ਇਲੈਕਸ਼ਨ ਆ, ਚਾਹੇ ਪੰਚੀ ਦੀ ਇਲੈਕਸ਼ਨ ਆ, ਜੇ ਅਸੀਂ ਨਹੀਂ ਨਸ਼ੇ ਨਾਲ ਲੜਦੇ ਤਾਂ ਹੱਥ ਖੜਾ ਕਰ ਦਿਓ ਮੈਨੂੰ। ਬਾਅਦ ਚੋਂ ਜੋ ਮਰਜ਼ੀ ਅਸੀਂ ਕਹੀ ਚੱਲੀਏ। ਪੀਂਦਾ ਕੌਣ ਆ? ਆਮ ਲੋਕ, ਮਾਤੜ ਲੋਕ। ਏਦਾਂ ਹੀ ਹੁੰਦਾ। ਪਿਲਾਉਂਦਾ ਕੌਣ ਆ? ਸਿਆਸੀ ਲੋਕ, ਜਿਨ੍ਹਾਂ ਨੇ ਇਲੈਕਸ਼ਨਾਂ ਜਿੱਤਣੀਆਂ ਨੇ। ਕਿਸੇ ਦੇ ਪੁੱਤ ਨੂੰ, ਕਿਸੇ ਦੇ ਬੱਚੇ ਨੂੰ ਨਸ਼ੇ ਤੇ ਲਾ ਕੇ ਆਪਣੀਆਂ ਕੁਰਸੀਆਂ ਜਿਹੜੀਆਂ ਅਸੀਂ ਬਰਕਰਾਰ ਨਹੀਂ ਰੱਖ ਸਕਦੇ। ਮੈਂ ਨਸ਼ੇ ਦੇ ਬਿਲਕੁਲ ਖਿਲਾਫ ਹਾਂ। ਕੋਈ ਇਲੈਕਸ਼ਨ ਜ਼ਿੰਦਗੀ 'ਚ ਲੜਾਂ, ਨਸ਼ੇ ਨਾਲ ਇਲੈਕਸ਼ਨ ਨਹੀਂ ਲੜਦਾ, ਬਾਕੀ ਜੋ ਮਰਜ਼ੀ। ਜੇ ਮੈਂ ਝੂਠ ਬੋਲਦਾ ਤਾਂ ਦੱਸ ਦਿਓ। ਆਪਣੇ ਪਿੰਡਾਂ 'ਚ ਇਲੈਕਸ਼ਨਾਂ ਹੁੰਦੀਆਂ ਨੇ, ਸਰਪੰਚੀ ਦੀਆਂ, ਪੰਚੀ ਦੀਆਂ, ਪਹਿਲੇ ਹੀ ਕਹਿਣ ਲੱਗ ਜਾਣਗੇ ਸਰਪੰਚ ਐ ਤਾਂ ਨਹੀਂ ਗੱਲ ਬਣਨੀ ਹੈਗੀ, ਸੁੱਕੀ ਸੁੱਕੀ ਇਲੈਕਸ਼ਨ ਤਾਂ ਨਹੀਂ ਜਿੱਤ ਹੋਣੀ, ਵੀ ਸੁੱਕੀ ਸੁੱਕੀ ਇਲੈਕਸ਼ਨ ਤਾਂ ਨਹੀਂ ਜਿੱਤ ਹੋਣੀ। ਸਰਪੰਚ ਵੀ ਕਹਿੰਦਾ ਚਾਹੇ ਹੁਣ 5 ਲੱਗ ਜੇ, ਚਾਹੇ 10 ਲੱਗ ਜੇ, ਪਰਵਾਹ ਨਹੀਂ ਹੈਗੀ, ਇਲੈਕਸ਼ਨ ਜਿੱਤਣੀ ਹੈ। ਜੇ ਮੈਂ ਝੂਠ
ਸਾਊਂਡ ਵਾਲਾ ਕੌਣ ਆ?
Hello, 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 thank you ਰੇ, thank you. ਆਪਾਂ ਉੱਥੋਂ ਸ਼ੁਰੂ ਹੁੰਦਾ ਕੰਮ ਇਹ, ਏਦਾਂ ਹੀ ਹੁੰਦਾ ਜੀ। ਜਿਹਨੇ ਸਰਪੰਚ ਬਣਨਾ ਜਾਂ ਐਮਐਲਏ ਬਣਨਾ, ਪੰਚ ਬਣਨਾ, ਉਹ ਡਰਦਾ ਹੀ ਸ਼ਰਾਬ ਪਿਲਾਈ ਜਾਂਦਾ, ਨਸ਼ੇ ਕਰਾਈ ਜਾਂਦਾ, ਜਿਹੜੇ ਵੀ ਨੇ। ਅਗਲਾ ਕਹਿੰਦਾ ਮੂੰਹ ਖੋਲ, ਮੂੰਹ ਬੋਲ, ਤੂੰ ਕਰਨਾ ਕੀ ਹੈ? ਏਦਾਂ ਹੀ ਹੁੰਦਾ ਜੀ।
ਫਿਰ ਵਿਗੜਦੇ ਕੌਣ ਨੇ? ਬੱਚੇ ਕਿਹਦੇ ਵਿਗੜਦੇ ਨੇ? ਆਪਣੇ ਹੀ ਨੇ, ਆਪਣੇ ਬੱਚੇ ਵਿਗੜਦੇ ਨੇ। ਤੇ ਇੱਕ ਤਾਂ ਨਸ਼ੇ ਕਰਾਓ, ਨਸ਼ੇ ਕਰਾ ਕੇ ਬੰਦੇ ਨੂੰ ਘਰੇ ਭੇਜੋ, ਉਹ ਘਰ ਜਾ ਕੇ ਸਾਡੀ ਭੈਣ ਨਾਲ, ਸਾਡੀ ਮਾਂ ਨਾਲ ਲੜਦਾ ਝਗੜਦਾ, ਬੱਚਿਆਂ ਨੂੰ ਮਾਰਦਾ ਕੁੱਟਦਾ, ਏਦਾਂ ਹੁੰਦਾ ਜੀ। ਤੇ ਭੈਣਾਂ ਸਾਡੀਆਂ ਇੰਨੀਆਂ ਚੰਗੀਆਂ ਨੇ ਵਿਚਾਰੀਆਂ, ਉਹ ਆਪਣੇ ਘਰ ਵਾਲੇ ਨੂੰ ਮਾੜਾ ਨਹੀਂ ਕਹਿੰਦੀਆਂ। ਪਤਾ ਕੀ ਕਹਿੰਦੀਆਂ? ਬਹਿ ਜੇ ਬੇੜਾ ਕੱਖ ਨਾ ਰਹੇ ਜਿਹਦੀ ਪੀ ਕੇ ਆਇਆ। ਏਦਾਂ ਕਹਿੰਦੀਆਂ, ਏਦਾਂ ਕਹਿੰਦੀਆਂ। ਆਪਣੇ ਨੂੰ ਮਾੜਾ ਨਹੀਂ ਕਹਿਣਗੀਆਂ, ਆਪਣੇ ਵਾਲਿਆਂ ਦਾ ਕਹਿਣਗੀਆਂ ਐ ਕਰ ਪਾਪੇ ਕਹਿੰਦੀ ਨੂੰ ਪੱਖਾ ਘੁਮਾ ਦੇ, ਇਹਨੂੰ ਗਰਮੀ ਲੱਗਦੀ ਹੈ। ਸੋ ਇਹ ਚੀਜ਼ਾਂ ਸਾਨੂੰ ਨਸ਼ਾ ਕਿੱਥੋਂ ਵੱਧਦਾ? ਸਿੱਧਾ ਨਸ਼ਾ ਨਹੀਂ ਆਉਂਦਾ ਕਦੇ ਵੀ, ਇਹ ਇਦਾਂ ਨਸ਼ੇ ਵੱਧਦੇ ਨੇ, ਨਸ਼ੇ ਇਦਾਂ ਹੀ ਵੱਧਦੇ ਨੇ। ਅਗਲਾ ਕਹਿੰਦਾ ਵੀ ਮੇਰੀ ਇੱਜ਼ਤ ਦਾਅ ਤੇ ਲੱਗੀ ਪਈ ਆ, ਚਾਹੇ MLA ਆ, ਚਾਹੇ ਸਰਪੰਚ ਆ, ਚਾਹੇ ਪੰਚ ਆ, ਉਹ ਫਿਰ ਪਰਵਾਹ ਨਹੀਂ ਕਰਦਾ, ਉਹ ਫਿਰ ਉਡਾਉਂਦਾ ਫੱਕੀਆਂ। ਉਹ ਫੱਕੀਆਂ ਉਡਾਉਣ ਦੇ ਵਿੱਚ ਕੀ ਆ, ਮੈਂ ਕਹਿੰਦਾ ਵੀ ਕਦੇ ਵੀ ਚਲੋ ਮੈਂ ਕੋਈ ਮਾੜਾ ਚੰਗਾ ਨਹੀਂ ਕਿਸੇ ਨੂੰ ਬੋਲਦਾ। ਆਪਣੇ ਜਿਹੜੇ ਸਿਆਸੀ ਲੋਕ ਨੇ ਸਾਡੇ, ਚਾਹੇ MLA ਦੀ ਇਲੈਕਸ਼ਨ ਲੜਦਾ, ਚਾਹੇ ਉਹ ਕੋਈ ਵੀ ਲੜਦਾ, ਸਾਡੇ ਮੇਰੇ ਸਾਹਮਣੇ ਵੀ ਇਹ ਫਲਾਣੇ ਮੰਤਰੀ ਦਾ ਭਾਈ ਆ, ਟਰੱਕਾਂ ਦੇ ਟਰੱਕ ਸ਼ਰਾਬ ਲਾਤੀ ਉਹਨੇ, ਟਰੱਕਾਂ ਦੇ ਟਰੱਕ ਨਸ਼ਾ ਵਰਤਾਇਆ, ਵਰਤਾਇਆ ਕਿ ਨਹੀਂ ਵਰਤਾਇਆ? ਕੀ ਜਿਹੜੀ ਸ਼ਰਾਬ ਇਹ ਲੀਡਰ ਲੋਕਾਂ ਨੂੰ ਪਿਲਾਉਂਦੇ ਨੇ, ਉਹ ਆਪ ਪੀਂਦੇ ਨੇ? ਉਹ ਹਾਂਜੀ ਆਪ ਪੀਂਦੇ ਨੇ? ਆਪ ਤਾਂ ਨਹੀਂ ਪੀਂਦੇ, ਆਪ ਤਾਂ ਵਧੀਆ ਪੀਂਦੇ ਨੇ, ਚਾਹੇ ਸ਼ਰਾਬ ਆ ਚਾਹੇ ਕੋਈ ਨਸ਼ਾ। ਗਰੀਬ ਬੰਦੇ ਨੂੰ ਕਹਿਣਾ ਕੋਈ ਨਹੀਂ, ਇਹ ਤਾਂ ਇੰਨੇ ਕੁ ਜੋਗਾ, ਇਹ ਜੁਗਨੀ ਵਾਲਾ, ਇਹ ਡੱਬੇ ਵਾਲੀ ਬੋਤਲ ਵਾਲਾ, ਇਹ ਥੋੜੀ ਜਿਹੀ ਵੱਧ ਵਾਲਾ, ਐਦਾਂ ਹੀ ਆ। ਜੇ ਝੂਠ ਬੋਲਦਾ ਮੈਂ ਦੱਸ ਦਿਆਂ। ਸੋ ਨਸ਼ੇ ਐਦਾਂ ਵੱਧਦੇ ਨੇ, ਨਸ਼ੇ ਇਲੈਕਸ਼ਨਾਂ ਤੋਂ ਵੀ ਸ਼ੁਰੂ ਹੁੰਦੇ ਨੇ, ਨਸ਼ੇ ਸਾਡੇ ਪਰਿਵਾਰਾਂ ਦੀ ਅਣਗਹਿਲੀਆਂ ਨਾਲ ਵੀ ਹੁੰਦੇ ਨੇ। ਪਹਿਲਾਂ ਸਾਡੇ ਪਰਿਵਾਰਾਂ ਦੇ ਵਿੱਚ ਸਾਂਝ ਸੀਗੀ, ਭਾਈਚਾਰਕ ਸਾਂਝ, ਆਪਸੀ ਸਾਂਝ ਰੱਖਦੇ ਸੀ ਆਪਾਂ, ਚਾਚਾ ਤਾਇਆ ਭੈਣ ਭਾਈ ਬੇਬੇ ਬਾਪੂ, ਆਪਾਂ ਸਾਰੇ ਇਕੱਠੇ ਰਹਿੰਦੇ ਸੀ, ਕੋਈ ਨਾ ਕੋਈ ਧਿਆਨ ਰੱਖਣ ਵਾਲਾ ਘਰ 'ਚ ਹੁੰਦਾ ਸੀਗਾ। ਹੁਣ ਦਾਦਾ ਦਾਦੀ ਕੋਲੇ ਤਾਂ ਅਸੀਂ ਜਾਣ ਵੀ ਨਹੀਂ ਦਿੰਦੇ ਜਵਾਕ ਨੂੰ, ਬੁੜੀ ਕੋਲੇ ਨਹੀਂ ਜਾਣਾ, ਬੁੜੇ ਕੋਲੇ ਨਹੀਂ ਜਾਣਾ, ਇਹੀ ਕਹਿੰਦੇ ਬੁੜੀ ਬੁੜਾ ਲੱਗਣ ਲੱਗ ਗਿਆ, ਆਪਾਂ ਉਹਨਾਂ ਕੋਲ ਜਾਣ ਨਹੀਂ ਦਿੰਦੇ ਜਵਾਕਾਂ ਨੂੰ। ਜੇ ਜਵਾਕ ਦਾਦਾ ਦਾਦੀ ਕੋਲੇ ਖੇਡੂਗਾ ਨਹੀਂ, ਜਾਊਗਾ ਨਹੀਂ ਆਪਣੇ ਬਜ਼ੁਰਗਾਂ ਕੋਲੇ, ਜਵਾਕ ਕਿੱਥੇ ਜਾਊਗਾ ਫਿਰ? ਦੱਸੋ ਜੀ, ਕਿੱਥੇ ਜਾਊਗਾ? ਬਗਾਨਿਆਂ ਕੋਲੇ, ਕਿਸੇ ਹੋਰ ਕੋਲੇ ਜਾਊਗਾ ਤੇ ਜਵਾਕ ਵਿਗੜੂਗਾ। ਸੋ ਇਸ ਕਰਕੇ ਪਰਿਵਾਰਾਂ ਦੇ ਵਿੱਚ ਸਾਂਝ ਬਣਾਓ। ਜਿਹੜੀ ਬੁੜੀ ਤੁਹਾਨੂੰ ਮਾੜੀ ਲੱਗਦੀ ਹੈ, ਤੁਹਾਡੇ ਤੋਂ 20 ਸਾਲ ਪਹਿਲਾਂ ਦੀ ਪਿੰਡ ਚ ਆਈ ਹੋਈ ਹੈ। ਜਿਹੜਾ ਬਾਪੂ ਤੁਹਾਨੂੰ ਮਾੜਾ ਲੱਗਦਾ ਬੁੜਾ, ਉਹ ਇਸ ਪਿੰਡ ਦਾ ਜੰਮਿਆ ਪਲਿਆ, 70 ਸਾਲ ਦੀ ਉਹਦੀ ਉਮਰ ਹੋ ਗਈ, ਉਹਨੂੰ ਜ਼ਿਆਦਾ ਪਤਾ ਤੁਹਾਡੇ ਨਾਲੋਂ। ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਜਿਹੜੇ ਬੱਚੇ ਆਪਣੇ ਦਾਦਾ ਦਾਦੀ ਦੇ ਨਾਲ ਰਹਿੰਦੇ ਨੇ, ਖੁਸ਼ ਰਹਿੰਦੇ ਨੇ, ਦਾਦਾ ਦਾਦੀ ਨਾਲ ਖੇਡਦੇ ਨੇ, ਉਹ ਬੱਚੇ ਕਦੇ ਵੀ ਨਸ਼ੇ ਵਾਲੇ ਪਾਸੇ ਨਹੀਂ ਜਾਂਦੇ।
ਏਦਾਂ ਹੀ ਹੁੰਦਾ ਜੀ, ਉਹ ਨਸ਼ੇ ਵਾਲੇ ਪਾਸੇ ਨਹੀਂ ਜਾਣਗੇ। ਏਦਾਂ ਹੀ ਜੇ ਸਾਨੂੰ ਪਹਿਲਾਂ ਕੋਈ ਪਿੰਡਾਂ ਦੇ ਵਿੱਚ ਕਹਿ ਦਿੰਦਾ ਸੀ ਕਿ ਭਾਈ ਆਪਣੇ ਮੁੰਡੇ ਦਾ ਧਿਆਨ ਰੱਖੋ, ਆਪਾਂ ਕਹਿੰਦੇ ਸੀ ਬੇਬੇ ਜੀ ਬਾਪੂ ਜੀ ਕੋਈ ਗੱਲ ਨਹੀਂ, ਤੁਹਾਡਾ ਹੀ ਧੀ ਪੁੱਤ ਆ, ਜੇ ਕਿਤੇ ਮਾੜੀ ਚੰਗੀ ਜਗ੍ਹਾ ਤੇ ਖੜਾ ਦੇਖਦਾ ਭਾਵੇਂ ਚਾਰ ਲਾ ਦਿਓ। ਹੁਣ ਜੇ ਤੁਹਾਨੂੰ ਕਹਿ ਦਿੰਦਾ ਕਿ ਭਾਈ ਆਪਣੇ ਮੁੰਡੇ ਦਾ ਧਿਆਨ ਰੱਖੋ, ਤੁਹਾਡਾ ਮੁੰਡਾ ਗਲਤ ਪਾਸੇ ਨੂੰ ਜਾਂਦਾ, ਆਪਾਂ ਪਤਾ ਕੀ ਕਹਿੰਦੇ ਆ? ਤੇਰੇ ਘਰੋਂ ਖਾਣ ਨੂੰ ਜਾਂਦਾ, ਤੂੰ ਕੌਣ ਹੋਣਾ ਮੇਰੇ ਮੁੰਡੇ ਨੂੰ ਕਹਿਣ ਵਾਲਾ? ਜੇ ਮੇਰੇ ਮੁੰਡੇ ਨੂੰ ਦੁਬਾਰਾ ਕਿਹਾ ਮੈਂ ਤਾਂ ਤੇਰੀਆਂ ਮਤਲਬ ਦਾੜ੍ਹੀ ਪੱਟ ਦੂੰਗਾ, ਫਲਾਣਾ ਕਰ ਦੂੰਗਾ, ਇਦਾਂ ਬੋਲਦੇ ਆ। ਸੱਚੀ ਗੱਲ, ਇੱਜ਼ਤ ਨਹੀਂ ਕਰਦੇ ਆਪਾਂ। ਉਹ ਕਹਿੰਦਾ ਮੈਂ ਵੀ ਕੀ ਲੈਣਾ, ਜਾਵੇ ਢੱਠੇ ਖੂਹ 'ਚ, ਉਹ ਐਂ ਕਹਿ ਦਿੰਦਾ। ਹੁਣ ਕਰੇਗੀ ਜੇ ਇੱਕ ਧੀ ਭੈਣ ਦਾ ਅਸੀਂ ਘਰ ਦੇਖਣਾ ਹੁੰਦਾ ਸੀਗਾ, ਕਹਿੰਦੇ ਵੀ ਧੀ ਭੈਣ ਦਾ ਧਿਆਨ ਰੱਖੋ, ਕਹਿੰਦੇ ਕੋਈ ਗੱਲ ਨਹੀਂ ਬਾਪੂ ਜੀ ਤੁਹਾਡੀ ਬੱਚੀ ਆ, ਮਾੜੀ ਚੰਗੀ ਜਗ੍ਹਾ ਤੇ ਦੇਖ ਕੇ ਖੜੀ ਲੱਗੀ ਤਾਂ ਬੇਸ਼ੱਕ ਝਿੜਕ ਦਿਓ। ਹੁਣ ਜੇ ਤੁਹਾਨੂੰ ਕੋਈ ਕਹਿ ਦੇਵੇ ਵੀ ਭਾਈ ਆਪਣੀ ਕੁੜੀ ਦਾ ਧਿਆਨ ਰੱਖ, ਤੁਸੀਂ ਪਤਾ ਕੀ ਕਹਿੰਦੇ ਹੋ? ਆਪਣੀ ਸਾਂਭ ਲਾ, ਆਪਣੀ ਦੇਖ ਲਾ, ਤੇਰੀ ਐ ਆ। ਮਤਲਬ ਅਸੀਂ ਇੰਨੀ ਬੇਇੱਜ਼ਤੀ ਕਰਦੇ ਆ ਬਜ਼ੁਰਗਾਂ ਦੀ ਜਿਹੜੀ ਰਹੇ ਰੱਬ ਦਾ ਨਾਮ। ਇਸੇ ਕਰਕੇ ਬੱਚਿਆਂ ਦਾ ਬੇਡਰ ਹੋ ਗਏ, ਉਹਨਾਂ ਨੂੰ ਚਾਚੇ ਤਾਏ ਭੈਣ ਭਾਈ ਦਾ ਕੋਈ ਡਰ ਨਹੀਂ ਰਿਹਾ, ਪਿੰਡ ਦਾ ਕੋਈ ਡਰ ਨਹੀਂ। ਪਹਿਲਾਂ ਤਾਂ ਜੇ ਕੋਈ ਪਿੰਡ ਦਾ ਖੜਾ ਦੇਖ ਗਿਆ ਆਪਾਂ ਲੁਕਦੇ ਫਿਰਦੇ ਹੁੰਦੇ ਸੀ ਬਾਈ ਸਾਡੇ ਪਿੰਡ ਦਾ ਦੇਖ ਗਿਆ। ਹੁਣ ਤਾਂ ਕਹਿੰਦੇ ਆਪਾਂ ਕੀ ਲੈਣਾ, ਸਾਡੀ ਤਾਂ ਬੋਲਚਾਲ ਹੀ ਨਹੀਂ ਹੈਗੀ, ਜੇ ਆਊਗਾ ਕਹਿਣ ਤਾਂ ਸਾਡੀ ਬੇਬੇ ਨੇ ਗਲ ਉਲਟਾ ਇਹਦੇ ਪੈ ਜਾਣਾ। ਐਂ ਹੁੰਦਾ ਵੀ ਤੂੰ ਮੇਰੇ ਵਾਲੇ ਨੂੰ ਕਿਵੇਂ ਕਹਿ ਤਾ, ਤੂੰ ਮੇਰੇ ਵਾਲੀ ਨੂੰ ਕਿਵੇਂ ਕਹਿ ਤਾ। ਇਹ ਚੀਜ਼ਾਂ ਸਾਡੇ ਪਿੰਡਾਂ ਦੀਆਂ ਹੋਣੇ ਜਿੱਥੋਂ ਨਸ਼ੇ ਵਧਣੇ। ਬੇਡਰ ਹੋ ਗਏ ਬੱਚੇ, ਬੇਡਰ ਹੋ ਕੇ ਉਹ ਨਸ਼ੇ ਵਾਲੇ ਪਾਸੇ ਨੂੰ ਚਲੇ ਗਏ। ਇਹ ਪਰਿਵਾਰਾਂ ਦਾ ਰੋਲ ਆ। ਹੋਰ ਮੈਂ ਦੱਸ ਦਿੰਦਾ, ਜਿਹੜਾ ਤਾਂ ਹੈਗਾ ਖੇਤੀਬਾੜੀ ਵਾਲਾ ਪਰਿਵਾਰ ਆ, ਜ਼ਿਮੀਂਦਾਰ ਪਰਿਵਾਰ ਆ, ਖੇਤੀਬਾੜੀ ਕਰਦਾ, ਉਹਨੇ ਆਪਣੇ ਜਵਾਕ ਇਹ ਕਹਿ ਕਹਿ ਕੇ ਪਹਿਲੀ ਖੇਤੀ ਚੋਂ ਹਟਾਤੇ ਕਿ ਭਾਈ ਖੇਤੀ 'ਚ ਕੁਝ ਨਹੀਂ ਪਿਆ, ਕੋਈ ਹੋਰ ਧੰਦਾ ਲੱਭ ਲਓ। ਉਹਨੇ ਆਪਣੇ ਜਵਾਕਾਂ ਨੂੰ ਪਹਿਲੇ ਹੀ ਪਰੇ ਕਰਤਾ ਖੇਤੀ ਤੋਂ। ਹੁਣ ਜਵਾਕ ਖੇਤੀ ਤੋਂ ਪਰੇ ਹੋ ਗਿਆ, ਪੜ੍ਹਾਈ ਛੱਡ ਗਿਆ, ਫਿਰ ਉਹ ਮੋੜਾਂ ਤੇ ਖੜੂਗਾ, ਮਾੜੇ ਪਾਸੇ ਜਾਊਗਾ, ਕੋਈ ਗਲਤ ਕੰਮੇ ਕਰੂਗਾ, ਚੰਗਾ ਕੰਮ ਨਹੀਂ ਉਹਨੂੰ ਕਰਨਾ। ਬੀਬੀਆਂ ਕੰਮ ਕਰਦੀਆਂ ਘਰਾਂ ਦੇ ਵਿੱਚ, ਪਿੰਡਾਂ 'ਚ, ਚਾਹੇ ਉਹ ਜ਼ਿਮੀਂਦਾਰ ਪਰਿਵਾਰ ਆ ਚਾਹੇ ਕੋਈ ਹੋਰ ਪਰਿਵਾਰ, ਮਿਹਨਤ ਕਰਦੀਆਂ। ਐਦਾਂ ਹੀ ਖੇਤੀ, ਆਪਾਂ ਤਾਂ ਮਿਹਨਤਕਸ਼ ਹੀ ਆ, ਆਪਣੇ ਤੋਂ ਵੱਧ ਕੋਈ ਮਿਹਨਤ ਨਹੀਂ ਜਾਣਦਾ, ਆਪਣੇ ਤੋਂ ਵੱਧ ਕਿਸੇ ਨੇ ਗਰੀਬੀ ਨਹੀਂ ਦੇਖੀ, ਪਰਮਾਤਮਾ ਦਿਖਾਵੇ ਵੀ ਨਾ, ਆਪਣੇ ਤੋਂ ਵੱਧ ਕਿਸੇ ਨੇ ਤੰਗੀ ਨਹੀਂ ਦੇਖੀ। ਤੇ ਆਪਾਂ ਉਹ ਸੰਘਰਸ਼ ਵਾਲੇ ਲੋਕ ਆ ਜਿਹੜੇ ਫਿਰ ਵੀ ਜਿਉਂਦੇ ਆ ਤੇ ਵਧੀਆ ਜਿਉਂਦੇ ਆ, ਪਰ ਕਮੀਆਂ ਵੀ ਨੇ। ਕਮੀਆਂ ਕਿੱਦਾਂ ਨੇ? ਜਦੋਂ ਤੁਸੀਂ ਆਪਣੇ ਬੱਚੇ ਨੂੰ ਵਿਹਲਾ ਕਰਤਾ ਉਦੋਂ ਤੁਹਾਡਾ ਬੱਚਾ ਵਿਗੜ ਜਾਂਦਾ। ਹੁਣ ਤੁਸੀਂ ਸੁਣਿਓ ਕਿ ਬੇਬੇ ਨਰੇਗਾ 'ਚ ਕੰਮ ਕਰਦੀ ਹੈ, ਬਾਪੂ ਨਰੇਗਾ 'ਚ ਕੰਮ ਕਰਦਾ ਹੈ, ਹਾਂਜੀ, ਮਾਂ ਨਰੇਗਾ 'ਚ ਕੰਮ ਕਰਦੀ ਹੈ, ਪਿਓ ਦਿਹਾੜੀ ਦੱਪਾ ਕਰਦਾ, ਪੋਤਾ ਕੀ ਕਰਦਾ? ਪੋਤਾ ਮੋਟਰਸਾਈਕਲ ਲੈ ਕੇ ਘੁੰਮਦਾ। ਰੌਲਾ ਇੱਥੇ ਆ।
ਰੌਲਾ ਇੱਥੇ ਆ, ਤੁਸੀਂ ਬੱਚਿਆਂ ਨੂੰ ਕੰਮ ਨਹੀਂ ਲਾਇਆ। ਸਾਰੇ ਪਿੰਡਾਂ 'ਚ ਇਹੀ ਹਾਲ ਆ। ਆਪਾਂ ਚੁੰਨੀ ਦੇ ਲੜ ਤੋਂ ਖੋਲ ਕੇ ਉਹਨੂੰ ਪੈਸੇ ਦੇਣ ਕਰ ਮੌਜਾਂ, ਮੈਂ ਬੈਠੀ ਆ। ਉੱਥੇ ਅਸੀਂ ਬੱਚਿਆਂ ਨੂੰ ਗਲਤ ਪਾਸੇ ਲਾ ਰਹੇ ਹਾਂ। ਜਿਵੇਂ ਇੱਕ ਪਿੰਡਾਂ 'ਚ ਦੇਖਿਆ ਸੈਲਫ ਹੈਲਪ ਗਰੁੱਪ ਬਣੇ ਨੇ ਲੋਨ ਵਾਲੇ, ਹੋਊਗਾ ਆਪਣੇ ਪਿੰਡ ਵੀ। ਲੋਨ ਹੁੰਦਾ ਸੀ ਕਿ ਜੇ ਤੁਸੀਂ ਕੋਈ ਕੰਮਕਾਰ ਸਟਾਰਟ ਕਰਨਾ, ਉਹਦੇ ਤੋਂ ਤੁਸੀਂ ਲੋਨ ਲੈ ਕੇ ਕੰਮਕਾਰ ਸਟਾਰਟ ਕਰ ਸਕਦੇ ਹੋ। ਬੀਬੀਆਂ ਨੇ ਕੀ ਕਰਿਆ? ਲੋਨ ਲੈ ਕੇ ਪਹਿਲਾਂ ਤਾਂ ਜ਼ਿਆਦਾ ਮੁੰਡੇ ਨੂੰ ਮੋਟਰਸਾਈਕਲ ਦਵਾਇਆ, ਦੇਖ ਲਓ ਮੈਂ ਝੂਠ ਬੋਲਦਾ, ਜਾਂ ਫਿਰ ਬੜੀ ਸਾਰੀ LED ਲੈ ਕੇ ਆਏ ਜਿਹੜੀ ਕਿਸੇ ਦੇ ਘਰ ਨਹੀਂ ਹੈਗੀ, ਨਹੀਂ ਤਾਂ ਵਾਸ਼ਿੰਗ ਮਸ਼ੀਨ ਲਿਆਉਣੇ ਆ, ਨਹੀਂ ਤਾਂ ਅਲਮਾਰੀ ਬਦਲ ਦੋ, ਬੜੀ ਪੁਰਾਣੀ ਹੈ, ਬੈੱਡ ਲਿਆਓ ਨਵੇਂ। ਮੁੰਡੇ ਨੂੰ ਐਡਾ ਵੱਡਾ ਮੋਬਾਈਲ ਦੇ ਦੇਣਾ, ਕਿਸ਼ਤਾਂ ਭਰਨੀਆਂ ਤੁਸੀਂ ਨਰੇਗਾ 'ਚੋਂ। ਫਿਰ ਮੈਨੂੰ ਦੱਸੋ ਮੁੰਡਾ ਤੁਹਾਡਾ ਕਿਵੇਂ ਤੁਹਾਡੇ ਕਹਿਣੇ 'ਚ ਰਹਿ ਜੂਗਾ? ਕਿਸੇ ਨੇ ਲੋਨ ਲੈ ਕੇ ਕੰਮ ਸਟਾਰਟ ਕੀਤਾ? ਨਹੀਂ ਕੀਤਾ। ਫਿਰ ਇਹਦਾ ਮਤਲਬ ਚਾਹੇ ਉਹ ਜ਼ਿਮੀਂਦਾਰ ਪਰਿਵਾਰ ਹੈ, ਚਾਹੇ ਉਹ ਮਜ਼ਦੂਰ ਪਰਿਵਾਰ ਹੈ, ਜਿਹੜਾ ਵੀ ਬੰਦਾ ਲੋਨ ਲੈ ਕੇ ਜਿਹੜੇ ਕੰਮ ਲਈ ਲੋਨ ਲੈਂਦਾ ਉੱਥੇ ਨਹੀਂ ਲਾਉਂਦਾ, ਉਹ ਬੰਦਾ ਤੰਗ ਹੁੰਦਾ। ਜ਼ਿਮੀਂਦਾਰ ਤਾਂ ਦੁਹਾੜ ਵੇਚ ਕੇ ਸਰ ਜਾਂਦਾ, ਵੇਚਣਾ ਪੈ ਜਾਂਦਾ, ਕਿਉਂਕਿ ਲੋਨ ਲੈ ਕੇ ਜਾਂ ਤਾਂ ਵਿਆਹ ਕਰਨਾ ਬੜਾ, ਜਾਂ ਸੰਦਾ ਲੈਣ ਲਈ ਲੋਨ ਲੈਣਾ ਤਾਂ ਕਾਰ ਲੈ ਲੈਣੀ ਆ, ਜਵਾਕ ਨੂੰ ਮੋਟਰਸਾਈਕਲ ਲੈ ਲੈਣਾ ਜਾਂ ਬਾਹਰ ਭੇਜ ਦੇਣਾ, ਇਹੀ ਲੈਂਦੇ ਆ, ਐਂ ਲੈਂਦੇ। ਆਮਦਨ ਤਾਂ ਉਨੀ ਹੋਈ ਖੇਤੀ ਦੀ, ਫਿਰ ਦੁਹਾੜ ਵੇਚ ਕੇ ਸਰੂਗਾ। ਤੁਸੀਂ ਕੀ ਕਰੋਗੇ? ਤੁਸੀਂ MLA ਦੇ ਜੀ ਗਾਲਾਂ ਕੱਢੋਗੇ, ਸਾਡਾ ਲੋਨ ਮਾਫ ਕਰਾ, ਸਾਡਾ ਫਲਾਣਾ ਕਰਕੇ ਦੇ, ਤੈਨੂੰ ਨਹੀਂ ਵੋਟਾਂ ਨਹੀਂ ਪਾਉਂਦੇ। ਜੋ ਸੱਚ ਹੈ। ਨਹੀਂ ਸਰਪੰਚ ਵਰਗਾ ਖੜਾ ਵਿਚਾਰਾ, ਦੇਖ ਲੈ ਸਰਪੰਚ ਵੋਟਾਂ ਨਹੀਂ, ਮਰਜ਼ੀ ਹੈ ਤੇਰੀ। ਗਾਂਹ ਸਰਪੰਚ ਦੇ ਸੰਗੀ ਅੜੀ ਹੁੰਦੀ ਹੈ, ਕਹਿੰਦੇ ਕਰਾ ਲਓ ਕੀ ਕਰਾਉਣਾ ਫਿਰ ਕੋਈ ਨਹੀਂ, ਏਦਾਂ ਹੀ ਹੈ ਨਾ। ਸੋ ਇਹ ਏਦਾਂ ਨਸ਼ੇ ਵੱਧਦੇ ਨੇ। ਜਦੋਂ ਬੱਚੇ ਤੁਸੀਂ ਵਿਹਲੇ, ਆਪਾਂ ਆਪਣੇ ਤੋਂ ਵੱਧ ਮਿਹਨਤ ਕਸ਼ ਕੋਈ ਪਰਿਵਾਰ ਨਹੀਂ, ਤੁਸੀਂ ਤਾਂ ਮੇਰੇ ਆਪਣੇ ਪਰਿਵਾਰ ਹੋ, ਆਪਾਂ ਤਾਂ ਸਾਰੇ ਗਰੀਬੀ 'ਚ ਜੰਮੇ ਆ, ਗਰੀਬੀ 'ਚ ਹੀ ਪਲੇ ਆ। ਇਹ ਗੱਲ ਵੱਖਰੀ ਹੈ ਵੀ ਆਪਾਂ ਸਾਰੇ ਹੌਸਲੇ 'ਚ ਹੱਸਦੇ ਹੁੱਸਦੇ ਰਹੀਦਾ ਵੀ ਕੋਈ ਗੱਲ ਨਹੀਂ, ਲੰਘ ਜਾਣੀ ਹੈ, ਲੰਘਾ ਦੇਂਗੇ, ਕੋਈ ਗੱਲ ਨਹੀਂ, ਏਦਾਂ ਹੀ ਹੈ ਜੀ। ਪਰ ਆਪਾਂ ਆਪਣੇ ਬੱਚਿਆਂ ਨੂੰ ਨਾ ਗਲਤ ਪਾਸੇ ਤੋਰੀਏ। ਜੇ ਤੁਸੀਂ ਆਪਣੇ ਬੱਚਿਆਂ ਨੂੰ ਪੈਸਾ ਦੇ ਕੇ ਪੁੱਛਦੇ ਨਹੀਂ, ਨਜਾਇਜ਼ ਪੈਸਾ ਦਿੰਦੇ ਹੋ, ਤਾਂ ਬੱਚਾ ਤੁਹਾਡਾ ਗਲਤ ਪਾਸੇ ਜਾਊਗਾ। ਜੇ ਬੱਚਾ ਤੁਹਾਡਾ ਪੜ੍ਹਾਈ ਕਰਦਾ ਤਾਂ ਉਹਨੂੰ ਪੈਸੇ ਦਿਓ, ਲੋੜ ਆ ਬੱਚੇ ਨੂੰ। ਜੇ ਬੱਚਾ ਤੁਹਾਡਾ ਸਪੋਰਟਸਮੈਨ ਆ, ਖੇਡਾਂ 'ਚ ਖੇਡਦਾ, ਤਾਂ ਉਹਨੂੰ ਪੈਸੇ ਦਿਓ, ਉਹਨੂੰ ਲੋੜ ਆ। ਜੇ ਬੱਚਾ ਤੁਹਾਡਾ ਕੰਮ ਸਿੱਖਦਾ, ਹਜੇ ਨੌਕਰੀ ਪੈਸੇ ਨਹੀਂ ਮਿਲਣੇ ਸ਼ੁਰੂ ਹੋਏ, ਤਾਂ ਉਹਨੂੰ ਪੈਸੇ ਦਿਓ, ਕੰਮ ਸਿੱਖਦਾ। ਜੇ ਤਿੰਨੇ ਕੰਮ ਬੱਚਾ ਨਹੀਂ ਕਰਦਾ, ਫਿਰ ਤੁਸੀਂ ਪੈਸੇ ਉਹਨੂੰ ਕਾਹਦੇ ਦਿੰਦੇ ਹੋ? ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ, ਰੁਕ ਜਾ। ਫਿਰ ਤੁਸੀਂ ਉਹਨੂੰ ਪੈਸੇ ਕਾਹਦੇ ਦਿੰਦੇ ਹੋ? ਕਦੇ ਸੋਚਿਆ? ਜੇ ਬੱਚਾ ਤੁਹਾਡੇ ਕੋਲੋਂ 500 ਰੁਪਇਆ ਲੈ ਕੇ ਜਾਂਦਾ ਹੈ, ਉਹ ਕਿੱਥੇ ਲਾਉਂਦਾ? ਕਦੇ ਪੁੱਛ ਤਾਂ ਲਓ।
ਜੇ ਤਿੰਨੇ ਕੰਮ ਨਾ ਉਹ ਕੰਮ ਕਰਦਾ, ਸਿੱਖਦਾ, ਨਾ ਉਹ ਪੜ੍ਹਦਾ, ਨਾ ਉਹ ਖੇਡਦਾ, ਫਿਰ ਪੈਸੇ ਕਿੱਥੇ ਜਾਂਦੇ ਆ? ਇਹਦਾ ਮਤਲਬ ਕੌਣ ਵਿਗਾੜਦਾ ਬੱਚੇ ਨੂੰ? ਆਪਾਂ ਵਿਗਾੜਦੇ ਹਾਂ, ਆਪਾਂ ਲੋਕ ਵਿਗਾੜਦੇ। ਸੋ ਮੇਰੀ ਬੇਨਤੀ ਆ, ਨਸ਼ਾ ਆਪਾਂ ਇੱਕੋ ਗੱਲ ਕਹਿ ਦਈਏ ਕਿ ਸਰਕਾਰ ਸਾਡੀ ਤਾਂ ਮਤਲਬ ਆਏ ਦੀ ਜਦੋਂ ਮਰਜ਼ੀ ਕਹਿ ਦੋ ਵੀ ਭਾਈ ਇਹ ਫਲਾਣਾ ਨਸ਼ਾ ਵੱਧ ਗਿਆ, ਫਲਾਣਾ ਹੋ ਗਿਆ, ਅਸੀਂ ਤਾਂ ਸੁਣਨਾ ਹੀ ਆ, ਕੋਈ ਗੱਲ ਨਹੀਂ। ਪਰ ਕਿਤੇ ਨਾ ਕਿਤੇ ਜਿਹੜਾ ਕਸੂਰ ਆ ਉਹ ਆਪਣਾ ਵੀ ਹੈਗਾ। ਸੋ ਮੇਰੀ ਹਮੇਸ਼ਾ ਬੇਨਤੀ ਰਹਿੰਦੀ ਹੈ ਸਾਰਿਆਂ ਨੂੰ ਕਿ ਆਪਾਂ ਆਪਣੇ ਪਿੰਡਾਂ ਦੇ ਵਿੱਚ ਜੇ ਕੋਈ ਸਾਡੇ ਧੀ ਪੁੱਤ ਬਾਰੇ ਸਾਨੂੰ ਦੱਸਦਾ ਤਾਂ ਹੱਥ ਬੰਨ੍ਹ ਕੇ ਤੁਹਾਡੇ ਮੂਹਰੇ ਬੇਨਤੀ ਆ, ਉਹਦੀ ਸੁਣ ਲਿਆ ਕਰੋ, ਉਹਦੀ ਸੁਣ ਲਿਆ ਕਰੋ। ਤੁਸੀਂ ਤਾਂ ਬੇਇੱਜ਼ਤੀ ਇੰਨੀ ਕਰ ਦਿੰਦੇ ਹੋ ਅਗਲੇ ਦੀ, ਅਗਲਾ ਬੋਲਦਾ ਨਹੀਂ ਵੀ ਤੁਹਾਡੇ ਧੀ ਪੁੱਤ ਬਾਰੇ। ਐਦਾਂ ਹੀ ਜੀ ਖੇਤੀ ਦਾ ਪੈਸਾ ਬਹੁਤ ਮਿਹਨਤ ਦਾ ਪੈਸਾ, ਜਿਹੜਾ ਖੇਤੀ ਕਰਦਾ ਉਹ ਬੰਦਾ ਮਿਹਨਤ ਦਾ ਪੈਸਾ ਜੇ ਆਪਣੇ ਬੱਚਿਆਂ ਨੂੰ ਨਹੀਂ ਪੁੱਛਦਾ, ਪੈਸਾ ਦੇ ਕੇ ਉਹ ਕਰਦਾ ਤਾਂ ਆਪਣੇ ਬੱਚੇ ਨੂੰ ਜ਼ਹਿਰ ਵਾਂਗੂ ਦਿੰਦਾ, ਵਿਗਾੜਦਾ ਬੱਚਾ। ਐਦਾਂ ਹੀ ਗਰੀਬ ਪਰਿਵਾਰ ਮਜ਼ਦੂਰੀ ਕਰਦਾ, ਨਰੇਗਾ ਕਰਦੇ ਆ, ਨਰੇਗਾ 'ਚ ਬਹੁਤ ਸਾਰੇ ਪਰਿਵਾਰ ਨੇ, ਉਹ ਤੁਹਾਡਾ ਮਿਹਨਤ ਦਾ ਪੈਸਾ। ਤੁਸੀਂ ਨੋਟ ਕਰਿਓ, ਮੈਂ ਹਮੇਸ਼ਾ ਕਹਿੰਦਾ ਕਿ ਜੇ ਪਿੰਡ ਦੇ ਵਿੱਚ ਕਿਸੇ ਨੇ ਆਉਣਾ, ਸਿਆਸੀ ਬੰਦੇ ਨੇ ਆਉਣਾ ਜਾਂ ਕਿਸੇ ਅਫਸਰ ਨੇ ਆਉਣਾ, ਤਾਂ ਸਫਾਈ ਕੌਣ ਕਰਦਾ? ਕੌਣ ਕਰਦਾ ਜੀ? ਨਰੇਗੇ ਵਾਲੇ। ਜੇ ਪਿੰਡ 'ਚ ਕੋਈ ਦੁੱਖ ਸੁੱਖ ਹੋ ਗਿਆ, ਭੋਗ ਮੰਗਣਾ, ਵਿਆਹ, ਤਾਂ ਸਫਾਈ ਕੌਣ ਕਰਦਾ? ਨਰੇਗਾ। ਜੇ ਇਕੱਠ ਕਰਨਾ, ਕੋਈ ਕਿਤੇ ਜਾਣਾ ਆਉਣਾ, ਤਾਂ ਕੌਣ ਜਾਂਦਾ? ਨਰੇਗਾ। ਜੇ ਕਿਤੇ ਮੌਤ ਹੋ ਗਈ ਕੋਈ, ਮੜੀਆਂ ਦੇ ਵਿੱਚ ਸਫਾਈ ਕਰਨੀ ਕੌਣ ਕਰਦਾ? ਨਰੇਗਾ। ਫੇਰ ਕਹੀ ਜਾਣਗੇ ਨਾ ਨਾ ਨਰੇਗਾ ਤਾਂ ਵਿਹਲੇ ਨੇ, ਕੋਈ ਕੰਮ ਨਹੀਂ ਕਰਦਾ, ਡੱਕਾ ਨਹੀਂ ਤੋੜਦੇ। ਇਹੀ ਕਹਿੰਦੇ ਨੇ, ਵਿਹਲੀਆਂ ਨੇ, ਕੋਈ ਕੰਮ ਨਹੀਂ ਕਰਦਾ। ਤੁਹਾਡੀ ਕਮਾਈ ਬਹੁਤ ਮਿਹਨਤ ਦੀ ਕਮਾਈ ਹੈ। ਬਹੁਤ ਸਾਰੇ ਲੋਕ ਮੈਨੂੰ ਪਤਾ ਬੋਲ ਦਿੰਦੇ ਨੇ, ਮੂੰਹ ਹਿਲਾਉਂਦੇ ਨੇ, ਪਰ ਬੋਲਦਾ ਉਹ ਬੰਦਾ ਜਿਹੜਾ ਸਾਰਾ ਦਿਨ ਚੌਂਕ 'ਚ ਵਿਹਲਾ ਬੈਠਾ ਡੱਕਾ ਨਹੀਂ ਤੋੜਦਾ, ਉਹ ਬੋਲੂਗਾ। ਦੇਖੋ, ਕਿਸੇ ਦਾ ਜੀ ਨਹੀਂ ਕਰਦਾ ਆਪਦੀ ਘਰ ਦੀ ਨੂੰ ਧੁੱਪ ਦੇ ਵਿੱਚ ਬਿਠਾਉਣ ਦਾ, ਆਪਣੀ ਮਾਂ ਨੂੰ ਧੁੱਪ ਦੇ ਵਿੱਚ ਬਿਠਾਉਣ ਦਾ। ਗਰੀਬੀ ਸਭ ਕੁਝ ਕਰਾਉਂਦੀ ਆ। ਤੁਹਾਡਾ ਪੈਸਾ ਬਹੁਤ ਮਿਹਨਤ ਦਾ ਪੈਸਾ, ਪਰ ਜੇ ਤੁਸੀਂ ਇਸ ਮਿਹਨਤ ਦੇ ਪੈਸੇ ਨੂੰ ਬੱਚਿਆਂ ਨੂੰ ਖਰਾਬ ਕਰੋਗੇ, ਦੇਖੋ ਤੁਹਾਡੀ ਗਲਤੀ, ਉਹ ਤੁਹਾਡੀ ਗਲਤੀ ਹੈ। ਸੋ ਇਸ ਕਰਕੇ ਆਪਾਂ ਸਾਰੇ ਜਣੇ ਆਮ ਪਰਿਵਾਰਾਂ ਚੋਂ ਆ, ਮਾਤੜ ਪਰਿਵਾਰਾਂ ਚੋਂ ਆ, ਆਪਾਂ ਨੂੰ ਬੱਚਿਆਂ ਦੇ ਲਈ ਬਹੁਤ ਕੁਝ ਕਰਨਾ, ਬਹੁਤ ਕੁਝ ਸੋਚਣਾ, ਬਹੁਤ ਸੁਪਨੇ ਨੇ ਬੱਚਿਆਂ ਦੇ ਸਾਡਿਆਂ ਦੇ, ਆਪਾਂ ਉਹ ਪੂਰੇ ਵੀ ਕਰਾਂਗੇ। ਪੜ੍ਹਾਈ ਵਾਲੇ ਪਾਸੇ ਨੂੰ ਕਰੋ, ਕਿਸੇ ਪਾਸੇ ਨੂੰ ਬੱਚਿਆਂ ਨੂੰ ਕੰਮ ਕਾਰ ਸਿਖਾਈਏ, ਕਿੱਤੇ ਲਾਈਏ, ਸੋ ਆਪਾਂ ਚੰਗੇ ਪਾਸੇ ਬੱਚਿਆਂ ਨੂੰ ਲਾਈਏ। ਇਹ ਮੇਰਾ ਤੁਹਾਨੂੰ ਬੇਨਤੀ ਆ। ਮੈਂ ਧੰਨਵਾਦ ਕਰਦਾ ਤੁਸੀਂ ਸਾਰੇ ਇੱਥੇ ਪਹੁੰਚੇ ਹੋ। ਆਪਾਂ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਜਾਈਏ, ਮੇਰੀ ਬੇਨਤੀ ਆ। ਆਪਾਂ ਨੇ ਨਸ਼ੇ ਦੇ ਵਿਰੁੱਧ ਜਿਹੜੀ ਉਹ ਸਹੁੰ ਉਹ ਚੱਕਣੀ ਹੈਗੀ ਆ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕਹਿੰਦੇ ਨੇ, ਸਭ ਮੈਂ ਇਕੱਲਾ ਨਹੀਂ ਕਰ ਸਕਦਾ, ਮੈਨੂੰ ਤੁਹਾਡਾ ਸਾਥ ਚਾਹੀਦਾ ਹੈ। ਇਸ ਨਸ਼ੇ ਦੇ ਵਿਰੁੱਧ ਯੁੱਧ ਵਿੱਚ ਮੈਨੂੰ ਹਰ ਪੰਜਾਬੀ ਦਾ ਸਾਥ ਚਾਹੀਦਾ ਹੈ। 3 ਕਰੋੜ ਪੰਜਾਬੀ ਮਿਲ ਕੇ ਜੇ ਜੰਗ ਲੜੀਏ ਤਾਂ ਕੁਝ ਹੀ ਦਿਨਾਂ ਵਿੱਚ ਹੀ ਅਸੀਂ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰ ਸਕਦੇ ਹਾਂ। ਆਪਾਂ ਸਾਰਿਆਂ ਨੇ ਸਹੁੰ ਚੁੱਕਣੀ ਆ। ਮੈਂ ਆਪਣੇ ਪਿੰਡ ਜਾਂ ਸ਼ਹਿਰ ਦੇ ਵਾਰਡ ਵਿੱਚ ਕਿਸੇ ਤਸਕਰ ਨੂੰ ਵੜਨ ਨਹੀਂ ਦੇਵਾਂਗਾ। ਆਪਣੇ ਪਿੰਡ ਜਾਂ ਵਾਰਡ ਵਿੱਚ ਕਿਸੇ ਨੂੰ ਨਸ਼ਾ ਵੇਚਣ ਨਹੀਂ ਦੇਵਾਂਗਾ। ਜੋ ਤਸਕਰ ਫੜੇ ਜਾ ਰਹੇ ਹਨ, ਉਹਨਾਂ ਦੀ ਜ਼ਮਾਨਤ ਨਹੀਂ ਕਰਵਾਵਾਂਗਾ। ਮੈਂ ਖੁਦ ਕਦੇ ਨਸ਼ਾ ਨਹੀਂ ਕਰਾਂਗਾ। ਜੇਕਰ ਨਸ਼ਾ ਕਰਦਾ ਹਾਂ ਤਾਂ ਹੁਣੇ ਤੋਂ ਹੀ ਨਸ਼ਾ ਕਰਨਾ ਛੱਡ ਦਿਆਂਗਾ। ਜੇਕਰ ਕੋਈ ਨੌਜਵਾਨ ਨਸ਼ੇ ਵਿੱਚ ਫਸਿਆ ਹੈ ਤਾਂ ਉਸ ਨੂੰ ਨਸ਼ਾ ਛੱਡਣ ਲਈ ਪ੍ਰੇਰਿਤ ਕਰਾਂਗਾ। ਲੋੜ ਪੈਣ ਉੱਤੇ ਉਸ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਵੀ ਕਰਵਾਵਾਂਗਾ। ਅਸੀਂ ਸਾਰੇ ਮਿਲ ਕੇ ਆਪਣੇ ਪਿੰਡ ਜਾਂ ਵਾਰਡ ਨੂੰ ਨਸ਼ਾ ਮੁਕਤ ਕਰਾਂਗੇ। ਬੋਲੇ ਸੋ ਨਿਹਾਲ। ਬਹੁਤ ਧੰਨਵਾਦ।